ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ ਮਹੱਲਾ ਪਹਿਲਾ। ਧ੍ਰਿਗ ਜੀਵਨ ਦੁਹਾਗਣੀ,
ਤ੍ਰਿਗ ਜੀਵਨ ਦੁਹਾਗਣੀ,
ਮੁਠੀ ਦੂਜੈ ਭਾਏ,
ਮੁਠੀ ਦੂਜੈ ਭਾਏ।
ਕੱਲਰ ਕੇਰੀ ਕੰਧ ਜਿਉ,
ਕੱਲਰ ਕੇਰੀ ਕੰਧ ਜਿਉ,
ਐ ਨਿਸ ਕੇਰ ਟਹਿ ਪਾਏ,
ਐ ਨਿਸ ਕਿਰ ਟਹਿ ਪਾਏ।
ਬਿਨ ਸ਼ਬਦੇ ਸੁਖ ਨਾ ਥੀਐ,
ਬਿਨ ਸ਼ਬਦੇ ਸੁਖ ਨਾ ਥੀਐ,
ਪਿਰ ਬਿਨ ਦੁਖ ਨ ਜਾਏ,
ਪਿਰ ਬਿਨ ਦੁਖ ਨ ਜਾਏ।
ਮੁੰਦੇ ਪਿਰ ਬਿਨ ਕਿਆ ਸ਼ਿੰਗਾਰ,
ਪਿਰ ਬਿਨ ਕਿਆ ਸ਼ਿੰਗਾਰ।
ਦਰ ਕਰ ਢੋਈ ਨਾ ਲਹੈ,
ਦਰ ਕਰ ਢੋਈ ਨਾ ਲਹੈ,
ਦਰਗਹਿ ਝੂਠ ਖੁਆਰ,
ਦਰਗਹਿ ਝੂਠ ਖੁਆਰ।
ਰਹਾਉ।
ਰਹਾਉ।
ਆਪ ਸੁਜਾਨ ਨ ਭੁੱਲਈ,
ਆਪ ਸੁਜਾਨ ਨ ਭੁੱਲਈ,
ਸੱਚਾ ਵੱਡ ਕਿਰਸਾਨ,
ਸੱਚਾ ਵੱਡ ਕਿਰਸਾਨ।
ਪਹਿਲਾ ਧਰਤੀ ਸਾਧ ਕੈ,
ਪਹਿਲਾ ਧਰਤੀ ਸਾਧ ਕੈ,
ਸਚ ਨਾਮ ਦੇ ਦਾਨ,
ਸਚ ਨਾਮ ਦੇ ਦਾਨ।
ਨੌ ਨਿਧ ਉਪਜੇ ਨਾਮ ਏਕ,
ਨੌ ਨਿਧ ਉਪਜੇ ਨਾਮ ਏਕ,
ਕਰਮ ਪਵੈ ਨੀਸਾਨ,
ਕਰਮ ਪਵੈ ਨੀਸਾਨ।
ਗੁਰ ਕੋ ਜਾਣ ਨ ਜਾਣਈ,
ਗੁਰ ਕੋ ਜਾਣ ਨ ਜਾਣਈ,
ਕਿਆ ਤਿਸ ਚੱਜ ਅਚਾਰ,
ਕਿਆ ਤਿਸ ਚੱਜ ਅਚਾਰ।
ਅੰਧਲੇ ਨਾਮ ਵਿਸਾਰਿਆ,
ਅੰਧਲੇ ਨਾਮ ਵਿਸਾਰਿਆ,
ਮਨ ਮੁਖ ਅੰਧ ਗੁਬਾਰ,
ਮਨ ਮੁਖ ਅੰਧ ਗੁਬਾਰ।
ਆਵਣ ਜਾਣ ਨ ਚੁਕਈ,
ਆਵਣ ਜਾਣ ਨ ਚੁਕਈ,
ਮਰ ਜਨਮੈ ਹੋਏ ਖੁਆਰ,
ਮਰ ਜਨਮੈ ਹੋਏ ਖੁਆਰ।
ਚੰਦਨ ਮੂਲ ਅਣਾਇਆ,
ਚੰਦਨ ਮੋਲ ਅਣਾਇਆ,
ਕੁੰਗੂ ਮਾਂਗ ਸੰਦੂਰਾ,
ਕੁੰਗੂ ਮਾਂਗ ਸੰਦੂਰ।
ਚੂਆ ਚੰਦਨ ਬੋਕਣਾ,
ਚੂਆ ਚੰਦਨ ਬੋਕਣਾ,
ਪਾਨਾ ਨਾਲ ਕਪੂਰ,
ਪਾਨਾ ਨਾਲ ਕਪੂਰ।
ਜੇ ਧਨ ਕੰਤ ਨ ਭਾਵਈ,
ਜੇ ਧਨ ਕੰਤ ਨ ਭਾਵਈ,
ਤਾਂ ਸਭ ਅਡੰਬਰ ਕੂੜ,
ਤਾਂ ਸਭ ਅਡੰਬਰ ਕੂੜ।
ਸਭ ਰਸ ਭੋਗਣ ਬਾਦ ਹੈ,
ਸਭ ਰਸ ਭੋਗਣ ਬਾਦ ਹੈ,
ਸਭ ਸ਼ਿੰਗਾਰ ਵਿਕਾਰ,
ਸਭ ਸ਼ਿੰਗਾਰ ਵਿਕਾਰ।
ਜਬ ਲਗ ਸ਼ਬਦ ਨ ਭੇਦੀਐ,
ਜਬ ਲਗ ਸ਼ਬਦ ਨ ਭੇਦੀਐ,
ਕਿਉ ਸੋਹੈ ਗੁਰਦੁਆਰ,
ਕਿਉ ਸੋਹੈ ਗੁਰਦੁਆਰ।
ਨਾਨਕ
ਨਾਨਕ
ਧਨ ਸੁਹਾਗਣੀ, ਜਿਨ ਸ਼ੈ ਨਾਲ ਪਿਆਰ,
ਧਨ ਸੁਹਾਗਣੀ, ਜਿਨ ਸ਼ੈ ਨਾਲ ਪਿਆਰ।
ਸ੍ਰੀ ਰਾਗ ਮਹੱਲਾ ਪਹਿਲਾ।
ਸ੍ਰੀ ਰਾਗ ਮਹੱਲਾ ਪਹਿਲਾ।
ਸੁੰਨੀ ਦੇਹ ਡਰਾਵਣੀ,
ਸੁੰਜੀ ਦੇਹ ਡਰਾਵਣੀ।
ਜਾਂ ਜੀਉ ਵਿੱਚੋਂ ਜਾਏ,
ਜਾਂ ਜੀਉ ਵਿੱਚੋਂ ਜਾਏ।
ਭਾਹ ਬਲੰਦੀ ਵਿਜਵੀ,
ਭਾਹ ਬਲੰਦੀ ਬਿਜਲੀ।
ਧੂ ਨ ਨਿਕਸਿਓ ਕਾਏ।
ਧੂ ਨ ਨਿਕਸਿਓ ਕਾਏ।
ਪੰਚੇ ਰੁੰਨੇ ਦੁਖ ਭਰੇ,
ਪੰਚੇ ਰੁੰਨੇ ਦੁਖ ਭਰੇ।
ਬਿਨਸੇ ਦੂਜੇ ਭਾਏ।
ਬਿਨਸੇ ਦੂਜੇ ਭਾਏ।
ਮੂੜੇ ਰਾਮ ਜਪੋ ਗੁਣ ਸਾਰ,
ਮੂੜੇ ਰਾਮ ਜਪੋ ਗੁਣ ਸਾਰ।
ਹਉਮੈ ਮਮਤਾ ਮੋਹਣੀ,
ਹਉਮੈ ਮਮਤਾ ਮੋਹਣੀ।
ਸਭ ਮੁਠੀ ਅਹੰਕਾਰ।
ਸਭ ਮੁਠੀ ਅਹੰਕਾਰ।
ਰਹਾਉ।
ਰਹਾਉ।
ਜਿਨੀ ਨਾਮ ਵਿਸਾਰਿਆ,
ਜਿਨੀ ਨਾਮ ਵਿਸਾਰਿਆ।
ਦੂਜੀ ਕਾਰੈ ਲਗ,
ਦੂਜੀ ਕਾਰੇ ਲਗ।
ਦੁਬਦਾ ਲਾਗੇ ਪਚ ਮੋਏ,
ਦੁਬਿਧਾ ਲਾਗੇ ਪਚ ਮੋਏ।
ਅੰਤਰ ਤ੍ਰਿਸ਼ਨਾ ਅਗ,
ਅੰਤਰ ਤ੍ਰਿਸ਼ਨਾ ਅਗ।
ਗੁਰ ਰਾਖੇ ਸੇ ਉਬਰੇ,
ਗੁਰ ਰਾਖੇ ਸੇ ਉਬਰੇ।
ਹੋਰ ਮੁਠੀ ਧੰਦੈ ਠੱਗ,
ਹੋਰ ਮੁਠੀ ਧੰਦੇ ਠੱਗ।
ਮੁਈ ਪ੍ਰੀਤ ਪਿਆਰ ਗਿਆ,
ਮੁਈ ਪ੍ਰੀਤ ਪਿਆਰ ਗਿਆ।
ਮੋਆ ਵੈਰ ਵਿਰੋਧ,
ਮੋਆ ਵੈਰ ਵਿਰੋਧ।
ਧੰਦਾ ਥੱਕਾ ਹੋ ਮੁਈ,
ਧੰਦਾ ਥੱਕਾ ਹੋ ਮਈ।
ਮਮਤਾ ਮਾਇਆ ਕ੍ਰੋਧ,
ਮਮਤਾ ਮਾਇਆ ਕ੍ਰੋਧ।
ਕਰਮ ਮਿਲੈ ਸਚ ਪਾਈਐ,
ਕਰਮ ਮਿਲੈ ਸਚ ਪਾਈਐ।
ਗੁਰਮੁਖ ਸਦਾ ਨਿਰੋਧ,
ਗੁਰਮੁਖ ਸਦਾ ਨਿਰੋਧ।
ਸੱਚੀ ਕਾਰੇ ਸਚ ਮਿਲੈ,
ਸੱਚੀ ਕਾਰੇ ਸੱਚ ਮਿਲੈ।
ਗੁਰਮਤਿ ਪੱਲੇ ਪਾਏ।
ਗੁਰਮਤਿ ਪੱਲੇ ਪਾਏ।
ਸੋ ਨਰ ਜੰਮੇ ਨਾ ਮਰੈ,
ਸੋ ਨਰ ਜੰਮੈ ਨਾ ਮਰੈ।
ਨਾ ਆਵੈ ਨਾ ਜਾਏ।
ਨਾ ਆਵੇ ਨਾ ਜਾਏ।
ਨਾਨਕ
ਨਾਨਕ
ਦਰ ਪ੍ਰਧਾਨ ਸੋ, ਦਰਗਹਿ ਪੈਂਦਾ ਜਾਏ।
ਦਰ ਪ੍ਰਧਾਨ ਸੋ। ਦਰਗਹਿ ਪੈਂਦਾ ਜਾਏ।
ਸ੍ਰੀ ਰਾਗ ਮਹਲ ਪਹਿਲਾ।
ਸ੍ਰੀ ਰਾਗ ਮਹਲ ਪਹਿਲਾ।
ਤਨ ਜਲ ਬਲ ਮਾਟੀ ਭਇਆ,
ਤਨ ਜਲ ਮਲ ਮਾਟੀ ਭਇਆ।
ਮਨ ਮਾਇਆ ਮੋਹ ਮਨੂਰਾ,
ਮਨ ਮਾਇਆ ਮੋਹ ਮਨੂਰ।
ਔਗਣ ਫਿਰ ਲਾਗੂ ਭਏ,
ਔਗਣ ਫਿਰ ਲਾਗੂ ਭਏ।
ਕੂੜ ਵਜਾਵੈ ਤੂਰ,
ਕੂੜ ਵਜਾਵੇ ਤੂਰ।
ਬਿਨ ਸ਼ਬਦੈ ਪਰਮਾਈਐ,
ਬਿਨ ਸ਼ਬਦੇ ਪਰਮਾਈਐ।
ਦੁਬਦਾ ਡੋਬੇ ਪੂਰ।
ਦੁਬਿਧਾ ਡੋਬੇ ਪੂਰ।
ਮਨ ਰੇ ਸ਼ਬਦ ਤਰੋ ਚਿਤ ਲਾਏ,
ਮਨ ਰੇ ਸ਼ਬਦ ਤਰੋ ਚਿਤ ਲਾਏ।
ਜਿਨ ਗੁਰਮੁਖ ਨਾਮ ਨ ਬੂਝਿਆ,
ਜਿਨ ਗੁਰਮੁਖ ਨਾਮ ਨ ਬੂਝਿਆ।
ਮਰ ਜਨਮੈ ਆਵੈ ਜਾਏ।
ਮਰ ਜਨਮੈ ਆਵੈ ਜਾਏ।
ਰਹਾਉ।
ਧਨ ਸੂਚਾ ਸੋ ਆਖੀਐ,
ਧਨ ਸੂਚਾ ਸੋ ਆਖੀਐ,
ਜਿਸ ਮੈਂ ਸਾਚਾ ਨਾਉ।
ਜਿਸ ਮੈਂ ਸਾਚਾ ਨਾਉ।
ਪੈ ਸਚ ਰਾਤੀ ਦਿਹੋਰੀ,
ਪੈ ਸਚ ਰਾਤੀ ਦੇਉਰੀ,
ਜਿਹਵਾ ਸਚ ਸੁਆਉ।
ਜਿਹਵਾ ਸੱਚ ਸੁਆਉ।
ਸੱਚੀ ਨਦਰ ਨਿਹਾਲੀਐ,
ਸੱਚੀ ਨਦਰ ਨਿਹਾਲੀਐ,
ਬਹੁੜ ਨ ਪਾਵੇ ਤਾਉ।
ਬਹੁੜ ਨ ਪਾਵੇ ਤਾਉ।
ਸਾਚੇ ਤੇ ਪਵਨਾ ਭਇਆ,
ਸਾਚੇ ਤੇ ਪਵਨਾ ਪਿਆ,
ਪਵਨੇ ਤੇ ਜਲ ਹੋਏ।
ਪਵਨੇ ਤੇ ਜਲ ਹੋਏ।
ਜਲ ਤੇ ਤ੍ਰਿਭੁਵਨ ਸਾਜਿਆ,
ਜਲ ਤੇ ਤ੍ਰਿਭੁਵਨ ਸਾਜਿਆ,
ਘਟ ਘਟ ਜੋਤ ਸਮੋਏ।
ਘਟ ਘਟ ਜੋਤ ਸਮੋਏ।
ਨਿਰਮਲ ਮੈਲਾ ਨਾ ਥੀਐ,
ਨਿਰਮਲ ਮੈਲਾ ਨਾ ਥੀਐ,
ਸ਼ਬਦ ਰਤੇ ਪਤ ਹੋਏ।
ਸ਼ਬਦ ਰਤੇ ਪਤ ਹੋਏ।
ਏ ਮਨ ਸਾਚ ਸੰਤੋਖਿਆ,
ਏ ਮਨ ਸਾਚ ਸੰਤੋਖਿਆ,
ਨਦਰ ਕਰੇ ਤਿਸ ਮਾਹਿ।
ਨਦਰ ਕਰੇ ਤਿਸ ਮਾਹਿ।
ਪੰਚ ਭੂਤ ਸਚ ਪੈ ਰਤੇ,
ਪੰਚ ਭੂਤ ਸਚ ਪੈ ਰਤੇ,
ਜੋਤ ਸਚੀ ਮਨ ਮਾਹੇ।
ਜੋਤ ਸਚੀ ਮਨ ਮਾਹੇ।
ਨਾਨਕ
ਨਾਨਕ
ਔਗਣ ਵੀਸਰੈ,
ਔਗਣ ਵਿਸਰੈ,
ਗੁਰ ਰਾਖੇ ਪਤ ਤਾਹੇ।
ਗੁਰ ਰਾਖੇ ਪਤ ਤਾਹੇ।
ਸ੍ਰੀ ਰਾਗ ਮਹੱਲਾ ਪਹਿਲਾ।
ਸ੍ਰੀ ਰਾਗ ਮਹਲਾ ਪਹਿਲਾ।
ਨਾਨਕ
ਨਾਨਕ
ਬੇੜੀ ਸੱਚ ਕੀ, ਤਰੀਐ ਗੁਰ ਵਿਚਾਰ।
ਬੇੜੀ ਸੱਚ ਕੀ, ਤਰੀਐ ਗੁਰ ਵਿਚਾਰ।
ਇਕ ਆਵਹਿ ਇਕ ਜਾਵਹੀ,
ਇਕ ਆਵੈ ਇਕ ਜਾਵਹੀ,
ਪੂਰ ਪਰੇ ਅਹੰਕਾਰ।
ਪੂਰ ਪਰੇ ਹੰਕਾਰ।
ਮਨ ਹਠ ਮਤੀ ਬੂਡੀਐ,
ਮਨ ਹਠ ਮਤੀ ਬੁੱਢੀਐ,
ਗੁਰਮੁਖ ਸੱਚ ਸੋ ਤਾਰ।
ਗੁਰਮੁਖ ਸੱਚ ਸੁਧਾਰ।
ਗੁਰ ਬਿਨ ਕਿਉ ਤਰੀਐ ਸੁਖ ਹੋਏ,
ਗੁਰ ਬਿਨ ਕਿਉ ਤਰੀਐ ਸੁਖ ਹੋਏ,
ਜਿਉ ਭਾਵੈ ਤਿਉ ਰਾਖ ਤੂੰ।
ਜਿਉ ਭਾਵੈ ਤਿਉ ਰਾਖ ਤੂੰ।
ਮੈਂ ਅਵਰ ਨ ਦੂਜਾ ਕੋਏ।
ਮੈਂ ਅਵਰ ਨ ਦੂਜਾ ਕੋਏ।
ਰਹਾਉ।
ਰਹਾਉ।
ਆਗੇ ਦੇਖੋ ਡੋ ਜਲੈ,
ਆਗੇ ਦੇਖੋ ਡੋਲੈ,
ਪਾਛੈ ਹਰਿਓ ਅੰਗੂਰ।
ਪਾਛੈ ਹਰਿਓ ਅੰਗੂਰ।
ਜਿਸ ਤੇ ਉਪਜੇ ਤਿਸ ਤੇ ਬਿਨਸੈ,
ਜਿਸ ਤੇ ਉਪਜੈ ਤਿਸ ਤੇ ਬਿਨਸੈ,
ਘਾਟ ਘਾਟ ਸੱਚ ਭਰਪੂਰ।
ਘਟ ਘਟ ਸੱਚ ਭਰਪੂਰ।
ਆਪੇ ਮੇਲ ਮਿਲਾਵਹੀ,
ਆਪੇ ਮੇਲ ਮਿਲਾਵਹੀ,
ਸਾਚੇ ਮਹਿਲ ਹਦੂਰ।
ਸਾਚੇ ਮਹਿਲ ਹਦੂਰ।
ਸਾਹ ਸਾਹ ਤੁਝ ਸੰਭਲਾ,
ਸਾਹ ਸਾਹ ਤੁਝ ਸੰਭਲਾ,
ਕਦੇ ਨਾ ਵਿਸਾਰਿਓ।
ਕਦੇ ਨਾ
ਜਿਉ ਜਿਉ ਸਾਹਿਬ ਮਨ ਵਸੈ,
ਜਿਉ ਜਿਉ ਸਾਹਿਬ ਮਨ ਵਸੈ,
ਗੁਰਮੁਖ ਅੰਮ੍ਰਿਤ ਪਇਓ।
ਗੁਰਮੁਖ ਅੰਮ੍ਰਿਤ ਪਇਓ।
ਮਨ ਤਨ ਤੇਰਾ ਤੂੰ ਤਣੀ,
ਮਨ ਤਨ ਤੇਰਾ ਤੂੰ ਧਣੀ,
ਗਰਭ ਨਿਵਾਰ ਸਮਿਓ।
ਗਰਭ ਨਿਵਾਰ ਸਮਿਓ।
ਜਿਨੇ ਜਗਤ ਉਪਾਇਆ,
ਜਿਨੇ ਜਗਤ ਉਪਾਇਆ,
ਤ੍ਰਿਭਵਨ ਕਰ ਆਕਾਰ।
ਤ੍ਰਿਭਵਨ ਕਰ ਆਕਾਰ।
ਗੁਰਮੁਖ ਚਾਨਣ ਜਾਣੀਐ,
ਗੁਰਮੁਖ ਚਾਨਣ ਜਾਣੀਐ,
ਮਨਮੁਖ ਮੁਗਧ ਗੁਬਾਰ।
ਮਨਮੁਖ ਮੁਗਧ ਗੁਬਾਰ।
ਘਟ ਘਟ ਜੋਤ ਨਿਰੰਤਰੀ,
ਘਟ ਘਟ ਜੋਤ ਨਿਰੰਤਰੀ,
ਬੂਝੈ ਗੁਰਮਤਿ ਸਾਰ।
ਬੂਝੈ ਗੁਰਮਤਿ ਸਾਰ।
ਗੁਰਮੁਖ ਜਿਨੀ ਜਾਣਿਆ,
ਗੁਰਮੁਖ ਜਿਨੀ ਜਾਣਿਆ,
ਤਿਨ ਕੀਚੇ ਸਾਬਾਸ।
ਤਿਨ ਕੀਚੈ ਸਾਬਾਸ।
ਸੱਚੇ ਸੇਤੀ ਰਲ ਮਿਲੇ,
ਸੱਚੇ ਸੇਤੀ ਰਲ ਮਿਲੈ,
ਸੱਚੇ ਗੁਣ ਪਰਗਾਸ।
ਸੱਚੇ ਗੁਣ ਪ੍ਰਗਾਸ।
ਨਾਨਕ
ਨਾਨਕ
ਨਾਮ ਸੰਤੋਖੀਆ,
ਨਾਮ ਸੰਤੋਖੀਆ,
ਜੀਉ ਪਿੰਡ ਪ੍ਰਭ ਪਾਸ।
ਜੀਉ ਪਿੰਡ ਪ੍ਰਭ ਪਾਸ।
ਸੱਚੇ ਸੇਤੀ ਰਲ ਮਿਲੈ,
ਸੱਚੇ ਸੇਤੀ ਰਲ ਮਿਲੈ,
ਸੱਚੇ ਗੁਣ ਪਰਗਾਸ।
ਸੱਚੇ ਗੁਣ ਪ੍ਰਗਾਸ।
ਨਾਨਕ
ਨਾਨਕ
ਨਾਮ ਸੰਤੋਖੀਆ,
ਨਾਮ ਸੰਤੋਖੀਆ,
ਜੀਉ ਪਿੰਡ ਪ੍ਰਭ ਪਾਸ।
ਜੀਉ ਪਿੰਡ ਪ੍ਰਭ ਪਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।